ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ, ਤਰੱਕੀ ਦੇਣ। ਮੇਰੀ ਇਹੀ ਅਰਦਾਸ ਆ ਤੁਹਾਡੇ ਲਈ। ਤੇ ਅੱਜ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ ਰਿਸ਼ਤਿਆਂ ਬਾਰੇ, ਕਿਉਂਕਿ ਵੀਡੀਓ ਤਾਂ ਹਰ ਇੱਕ ਬੰਦਾ ਪਾਉਂਦਾ ਜੀ, ਹੈ ਨਾ? ਕਿਉਂਕਿ YouTube ਤੋਂ ਕਮਾਈ ਹੁੰਦੀ ਆ, ਹਰ ਇੱਕ ਬੰਦਾ ਹੀ ਪਾਉਂਦਾ। ਨਾਲੇ ਤਾਂ ਮੈਂ ਤਾਂ ਕਹਿੰਦੀ ਤੁਸੀਂ ਵੀ ਆਪਦਾ ਚੈਨਲ ਜ਼ਰੂਰ ਬਣਾਓ YouTube ਦਾ, ਨਾਲੇ ਤਾਂ ਕਮਾਈ ਦੀ ਕਮਾਈ, ਨਾਲੇ ਬੰਦਾ ਗੱਲਾਂ ਕਰਦਾ ਰਹਿੰਦਾ, ਨਾਲੇ ਦਿਲ ਲੱਗਿਆ ਰਹਿੰਦਾ, ਟਾਈਮ ਪਾਸ ਹੋ ਜਾਂਦਾ। ਨਾਲੇ ਇਹ ਕਿਹੜਾ ਆਪਾਂ ਕਿਸੇ ਤੋਂ ਚੋਰੀ ਕਰਦੇ ਹਾਂ ਵੀ ਕਿਸੇ ਨੂੰ ਈਰਖਾ ਆਊਗੀ। ਹਰ ਇੱਕ ਬੰਦੇ ਨੇ ਆਪਦੀ ਕਿਸਮਤ ਖਾਣੀ ਹੈ। ਮੇਰੇ ਚੈਨਲ ਤੋਂ ਮੇਰੀ ਕਿਸਮਤ ਮਿਲਣੀ ਆ, ਤੁਹਾਡੇ ਚੈਨਲ ਤੋਂ ਤੁਹਾਡੀ ਕਿਸਮਤ ਮਿਲਣੀ ਆ। ਮੈਂ ਤਾਂ ਕਹਿੰਦੀ ਹਾਂ ਆਪਦੇ ਛੋਟੇ ਮੋਟੇ ਚੈਨਲ, ਜੇ ਤੁਹਾਡੇ 'ਚ ਕੋਈ ਗੁਣ ਹੈ ਤਾਂ ਉਹਦਾ ਚੈਨਲ ਜ਼ਰੂਰ ਬਣਾਓ, ਕਿਉਂਕਿ ਵਧੀਆ ਕਮਾਈ ਵੀ ਹੋ ਜਾਂਦੀ ਹੈ। ਮੇਰੀ ਦੋ ਤਿੰਨ ਵਾਰੀ, ਚਾਰ ਵਾਰੀ ਇਹ ਤੋਂ ਪਹਿਲਾਂ YouTube ਤੋਂ ਮੈਨੂੰ ਪੈਸੇ ਆ ਚੁੱਕੇ ਆ। ਪਰ ਸਿਆਣੇ ਕਹਿੰਦੇ ਆ ਵੀ ਆਪਣੀ ਕਮਾਈ ਸ਼ੇਅਰ ਨਹੀਂ ਕਰਨੀ ਚਾਹੀਦੀ ਕਿਸੇ ਨਾਲ ਵੀ, ਚਾਹੇ ਥੋੜ੍ਹੀ ਹੈ ਚਾਹੇ ਬਾਹਲੀ ਹੈ, ਠੀਕ ਹੈ ਜੀ। ਅਤੇ ਇਸ ਕਰਕੇ ਮੈਂ ਤੁਹਾਨੂੰ ਕਹਿਣੀ ਆ ਵੀ ਮੈਨੂੰ ਵਧੀਆ YouTube ਤੋਂ ਮੈਨੂੰ ਇਨਕਮ ਵੀ ਆਉਂਦੀ ਆ। ਜੇ ਤੁਹਾਨੂੰ ਖਾਣੇ ਬਣਾਉਣ ਦਾ ਸ਼ੌਂਕ ਆ, ਤੁਸੀਂ ਖਾਣਾ ਬਣਾਓ, ਉਹਦੀਆਂ ਵੀਡੀਓ ਬਣਾ ਕੇ ਸ਼ਾਰਟ ਪਾਓ। ਜੇ ਤੁਸੀਂ ਫੇਸਬੁੱਕ ਇਹ 'ਤੇ, ਸੋਰੀ, YouTube 'ਤੇ ਫੇਸ ਨਹੀਂ ਦਿਖਾਉਣਾ ਜਾਣਾ ਚਾਹੁੰਦੇ ਤਾਂ ਬਿਨਾਂ ਫੇਸ ਦਿਖਾਏ ਵੀ ਤੁਸੀਂ ਆਪਣਾ ਚੈਨਲ ਬਣਾ ਸਕਦੇ ਹੋ। ਤੁਹਾਡੇ 'ਚ ਕੋਈ ਵੀ ਰੱਬ ਨੇ, ਪਰਮਾਤਮਾ ਨੇ ਗੁਣ ਪਾਇਆ, ਤੁਸੀਂ ਉਹਦੀ ਵੀਡੀਓ ਬਣਾ ਕੇ ਪਾ ਸਕਦੇ ਹੋ। ਬਹੁਤ ਕੰਮ ਹੁੰਦੇ ਆ, ਸਿਲਾਈ, ਕਢਾਈ, ਖਾਣਾ, ਕੋਈ ਸਪੈਸ਼ਲ ਰੈਸਪੀ। ਮੈਂ ਕਿਹੜਾ ਕੋਈ ਸਪੈਸ਼ਲ ਕੁਛ ਬਣਾਉਣੀ ਹੈ, ਜਾਂ ਤਾਂ ਤੁਹਾਡੇ ਨਾਲ ਗੱਲਾਂ ਕਰਦੀ ਹਾਂ ਜਾਂ ਕਦੇ ਨਾ ਕਦੇ ਕੋਈ ਖਾਣ ਪੀਣ ਦੀ ਵੀਡੀਓ ਪਾ ਦਿੰਦੀ ਹਾਂ। ਵਧੀਆ, ਜਿਹੜੇ ਆਪਾਂ ਨੂੰ ਪਿਆਰ ਕਰਦੇ ਆਪਣੀ ਵੀਡੀਓ ਦੇਖ ਲੈਂਦੇ ਆ। ਹੌਲੀ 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 ਬੰਦਾ ਪੌੜੀ ਚੜ੍ਹਦਾ ਤੁਰਿਆ ਜਾਂਦਾ, ਵਾਹਿਗੁਰੂ ਦੀ ਕਿਰਪਾ ਹੁੰਦੀ ਤੁਰੀ ਜਾਂਦੀ ਹੈ। ਅਤੇ ਮੈਂ ਗੱਲ ਕਰਨਾ ਚਾਹੁੰਦੀ ਹਾਂ ਜੀ ਰਿਸ਼ਤਿਆਂ ਬਾਰੇ। ਰਿਸ਼ਤਿਆਂ ਦੇ ਵਿੱਚ ਅੱਜ ਕੱਲ੍ਹ ਇੰਨਾ ਕੁ ਫਰਕ ਪੈ ਚੁੱਕਿਆ। ਫਰਕ ਰਿਸ਼ਤਿਆਂ 'ਚ ਪਤਾ ਕਿਉਂ ਪੈਣ ਲੱਗ ਗਿਆ ਜੀ? ਇੱਕ ਤਾਂ ਲੋਕ ਖੁਦ ਆਪਣੀ ਫੈਮਿਲੀ ਦੀ ਗੱਲ ਨਹੀਂ ਸੁਣਦੇ, ਦੂਜੇ ਦੀ ਬਾਹਲੀ ਸੁਣਦੇ ਆ। ਦੂਜੇ ਨੰਬਰ ਵੀ ਕੁਛ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਵੀ ਬੰਦਾ ਕਿਸੇ ਨਾਲ ਸ਼ੇਅਰ ਵੀ ਨਹੀਂ ਕਰ ਸਕਦਾ, ਕਿਉਂਕਿ ਸਿਆਣੇ ਕਹਿੰਦੇ ਵੀ ਕੁਛ ਗੱਲਾਂ 'ਤੇ ਪਰਦਾ ਹੀ ਚੰਗਾ ਹੁੰਦਾ ਹੈਗਾ। ਹਰ ਇੱਕ ਦੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਪਾਸਟ ਜ਼ਰੂਰ ਹੁੰਦਾ, ਜਾਣੀ ਕਿ ਮਾੜਾ ਟਾਈਮ ਜ਼ਰੂਰ ਹੁੰਦਾ। ਜਾਂ ਤਾਂ ਕਿਸੇ ਦਾ ਕੋਈ ਮਜਬੂਰੀ 'ਚ ਮਾੜਾ ਟਾਈਮ ਹੋਇਆ ਹੁੰਦਾ, ਜਾਂ ਕਿਸੇ ਦਾ ਕੋਈ ਮਾੜਾ ਟਾਈਮ ਵੈਸੇ ਆਇਆ ਹੁੰਦਾ, ਜਾਂ ਉਹ 'ਤੇ ਉਹਦੀ ਗਰੀਬੀ ਆਈ ਹੁੰਦੀ ਹੈ। ਮਾੜਾ ਟਾਈਮ ਜਾਂ ਕਿਸੇ ਦਾ ਸੀਕਰਟ ਹਰ ਇੱਕ ਦਾ। ਬਸ ਗੱਲ ਇੱਥੇ ਆ ਜਾਂਦੀ ਵੀ ਕੁਛ ਬੰਦਿਆਂ ਦੇ ਪਰਦੇ ਹੁੰਦੇ ਆ ਅਤੇ ਕੁਛ ਦੇ ਵਿਚਾਰਿਆਂ ਦੇ ਲੋਕ ਪਰਦੇ ਚੱਕ ਦਿੰਦੇ ਆ। ਮਾੜਾ ਇੱਥੇ ਕੋਈ ਵੀ ਜੱਗ 'ਤੇ ਜਨਮ ਨਹੀਂ ਲੈਂਦਾ। ਕਿਸੇ ਦਾ ਦਿਲ ਨਹੀਂ ਕਰਦਾ ਇੱਥੇ ਮਾੜਾ ਅਖਵਾਉਣ ਨੂੰ ਜਾਂ ਮਾੜਾ ਬਣਨ ਨੂੰ। ਜਨਮ ਲੈਣ ਵੇਲੇ ਬੰਦੇ ਦੀ ਆਤਮਾ ਹੁੰਦੀ ਹੈ ਇੰਨੀ ਪਵਿੱਤਰ, ਇਸ ਦੁਨੀਆ ਦੇ ਵਿੱਚ ਆ ਕੇ ਹੀ ਬੰਦਾ ਮਾੜਾ ਬਣਦਾ। ਖੁਦ ਕੋਈ ਨਹੀਂ ਬਣਦਾ, ਉਹਨੂੰ ਜਾਂ ਤਾਂ ਹਾਲਾਤ ਬਣਾਉਂਦੇ ਆ ਮਾੜਾ ਬੰਦਾ ਜੀ, ਜਾਂ ਉਹਨੂੰ ਆਪਦੇ ਰਿਸ਼ਤੇ ਬਣਾ ਦਿੰਦੇ ਆ, ਜਾਂ ਉਹਨੂੰ ਕੋਈ ਪਰੇਸ਼ਾਨੀਆਂ ਬਣਾ ਦਿੰਦੀ ਆ। ਕੋਈ ਵੀ ਬੰਦਾ, ਮੈਂ ਨਹੀਂ ਮੰਨਦੀ ਕੋਈ ਜੱਗ 'ਤੇ ਆ ਕੇ ਵੀ ਮਾੜਾ ਬਣਦਾ ਗਾ। ਹਾਲਾਤ, ਕਿਸੇ ਦੀ ਵੀ ਜ਼ਿੰਦਗੀ 'ਚ ਵਗ ਜਾਓ, ਕੋਈ ਬੰਦਾ ਮਾੜਾ ਗਾ, ਉਹਦੇ ਪਿੱਛੇ ਕੁਛ ਨਾ ਕੁਛ ਐਸਾ ਜ਼ਰੂਰ ਹੋਇਆ ਹੁੰਦਾ ਵੀ ਉਹ ਉਹ ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਨਹੀਂ ਹੁੰਦਾ। ਉਹਨੇ ਆਪਦੀ ਜ਼ਿੰਦਗੀ ਕੱਢਣ ਲਈ ਬਹੁਤ ਸੰਘਰਸ਼ ਕੀਤੇ ਹੁੰਦੇ ਆ। ਗਲਤੀਆਂ ਦਾ ਪੁਤਲਾ ਇਨਸਾਨ ਆ, ਗਲਤੀਆਂ ਸਭ ਤੋਂ ਹੁੰਦੀਆਂ, ਠੀਕ ਹੈ। ਕੋਈ ਲੁਕੋ ਲੈਂਦਾ, ਕਿਸੇ ਦੀਆਂ ਸਾਹਮਣੇ ਆ ਜਾਂਦੀਆਂ। ਉਹ ਸਿਆਣੇ ਕਹਿੰਦੇ ਆ ਨਾ ਵੀ ਲੋਕ ਅੱਖੀਂ ਦੇਖੇ ਤੇ ਵਿਸ਼ਵਾਸ ਕਰਦੇ ਆ, ਠੀਕ ਹੈ। ਅਤੇ ਵਿਸ਼ਵਾਸ ਦਾ ਮਤਲਬ ਵੀ ਕੋਈ ਭੈ ਚਾਹੇ ਕੋਈ ਨਜ਼ਰੀਆ ਇਹ ਲੋਕਾਂ ਦਾ, ਚਾਹੇ ਕੋਈ ਬੰਦਾ ਭੈਣਾਂ ਨਾਲ ਖੜ੍ਹਾ ਗੱਲਾਂ ਕਰੀ ਜਾਂਦਾ ਹੋਵੇ, ਲੋਕਾਂ ਨੇ ਤਾਂ ਕਹਿ ਦੇਣਾ ਵੀ ਆਹ ਬੰਦਾ ਤਾਂ ਐਂ ਕਰੀ ਜਾਂਦਾ, ਲੋਕਾਂ ਦੀ ਆਦਤ ਹੈ, ਹੈ ਨਾ। ਪਰ ਆਪਾਂ ਤਾਂ ਇਹ ਗੱਲਾਂ ਮੰਨਦੇ ਨਹੀਂ। ਆਪਾਂ ਤਾਂ ਕਹਿ ਦਿੰਦੇ ਵੀ ਆਪਾਂ ਕਿਸੇ ਤੋਂ ਕੀ ਲੈਣਾ, ਕੋਈ ਆਪਣੇ ਬਾਰੇ ਮਾੜਾ ਸੋਚੇ ਤਾਂ ਵੀ ਉਹਦਾ ਭਲਾ ਹੋਵੇ, ਕੋਈ ਚੰਗਾ ਸੋਚੇ ਤਾਂ ਵੀ ਭਲਾ ਹੋਵੇ। ਮੈਂ ਕਹਿੰਦੀ ਉਹ ਬੰਦਾ ਸਹੀ ਰਹਿੰਦਾ ਵੀ ਜਿਹੜਾ ਇੱਕ ਪਾਸੇ ਹੋ ਕੇ ਚੱਲਦਾ। ਜਿਹੜਾ ਦੋ ਪਾਸੇ ਹੋ ਜਾਂਦਾ ਨਾ ਜੀ, ਉਹ ਬੰਦੇ ਦਾ ਬੁਰਾ ਹਾਲ ਹੀ ਹੁੰਦਾ ਵੀ ਉਹ ਦੁਨੀਆ ਦੀ ਨਜ਼ਰਾਂ 'ਚ ਤਾਂ ਹੋਰ ਹੁੰਦਾ ਅਤੇ ਦੁਨੀਆ ਦੇ ਪਿੱਛੇ ਹੋਰ ਹੁੰਦਾ, ਠੀਕ ਹੈ। ਮੈਂ ਕਹਿਣੀ ਆ ਵੀ ਚਾਹੇ ਤੁਹਾਡਾ ਗਾਟਾ ਲੈ ਜੇ, ਚਾਹੇ ਕੁਛ ਮਰਜ਼ੀ ਹੋ ਜੇ, ਜਿਹੜਾ ਸੱਚ ਹੈ ਸੱਚ ਦਾ ਸਾਥ ਦਿਓ। ਕਦੇ ਵੀ ਆਪਣੇ ਆਪ ਨੂੰ ਮਤਲਬ ਲੋਕਾਂ ਸਾਹਮਣੇ ਚੰਗਾ ਬਣਾਉਣ ਦੀ ਚੱਕਰ ਦੇ ਵਿੱਚ, ਹੈ ਨਾ, ਆਪਦੀਆਂ ਨਜ਼ਰਾਂ 'ਚ ਆਪ ਨਾ ਗਿਰਿਆ ਕਰੋ। ਜੈਸੇ ਵੀ ਤੁਸੀਂ ਹੈਗੇ ਹੋ, ਮੂਹਰਲੇ ਨੂੰ ਦੱਸਿਆ ਕਰੋ ਵੀ ਮੈਂ ਮੈਂ ਤਾਂ ਇਹੋ ਜਿਹਾ ਹੀ ਐ, ਮੈਂ ਮਾੜਾ। ਠੀਕ ਹੈ। ਲੋਕ ਕੀ ਕਹਿ ਦਿੰਦੇ ਆ, ਲੋਕਾਂ ਨੇ ਦੇਖ ਗੱਲਾਂ ਸਭ ਦੀਆਂ ਹੀ ਬਣਾਉਣੀਆਂ ਹੁੰਦੀਆਂ ਵੀਰੇ, ਚਾਹੇ ਇੱਥੇ ਚੰਗਾ। ਮੇਰੇ ਹਿਸਾਬ ਨਾਲ ਜਿਹੜਾ ਬੰਦਾ ਜ਼ਿਆਦਾ ਚੰਗਾ ਬਣਦਾ ਉਹਦੀਆਂ ਤਾਂ ਲੋਕ ਬਾਲੀਆਂ ਹੀ ਬਣਾਉਂਦੇ ਆ, ਅਤੇ ਜਿਹੜਾ ਬੰਦਾ ਜਮੀ ਢੀਠ ਹੋ ਜਾਂਦਾ ਉਹ ਤੋਂ ਹਿੱਕ ਚੱਲਦਾ ਵੀ ਕਿਤੇ ਮੇਰੇ ਗਲ ਨਾ ਪੈ ਜੇ, ਹੈ ਨਾ, ਕੋਈ ਗਲ ਪੈਣ ਤੋਂ ਵੀ ਲੋਕ ਡਰਦੇ ਆ। ਕਹਿਣ ਦਾ ਭਾਵ ਵੀ ਰਿਸ਼ਤੇ ਆ, ਰਿਸ਼ਤੇ ਪਿਆਰ ਨਾਲ ਨਿਭਦੇ ਹੁੰਦੇ ਆ, ਕਦੇ ਰਿਸ਼ਤੇ ਜ਼ਬਰਦਸਤੀ ਨਾਲ ਨਹੀਂ ਨਿਭਦੇ। ਨੰਬਰ ਇੱਕ ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ, ਪਹਿਲਾਂ ਤਾਂ ਕਿਸੇ ਦਾ ਰਿਸ਼ਤੇ 'ਚ ਫਰਕ ਪਵੇ ਨਾ। ਹੇ ਵਾਹਿਗੁਰੂ, ਕਦੇ ਕਿਸੇ ਦੇ ਰਿਸ਼ਤੇ 'ਚ ਫਰਕ ਨਾ ਪਵੇ, ਫਿਰ ਲੋਕਾਂ ਨੂੰ ਗੱਲਾਂ ਕਰਨ ਨੂੰ ਮਿਲ ਜਾਂਦੀਆਂ। ਜੇ ਫਰਕ ਪੈ ਗਿਆ ਤਾਂ ਫਿਰ ਉਹ ਭਰਦਾ ਨਹੀਂ ਹੁੰਦਾ ਵੀਰੇ। ਚਾਹੇ ਮੰਨ ਲਾ ਵੀ ਮੈਂ ਹੁਣ ਕਿਸੇ ਕਿਸੇ ਨਾਲ ਵੀ ਕਿਸੇ ਪ੍ਰਤੀ ਵੀ ਕੋਈ ਬਦਤਮੀਜ਼ੀ ਕੀਤੀ ਹੈ, ਕਿਸੇ ਨੂੰ ਤੰਗ ਕੀਤਾ, ਹੈ ਨਾ, ਮਗਰੋਂ ਮੈਂ ਉਹ ਬੰਦੇ ਨੂੰ ਕਹਾਂ ਵੀ ਮੈਂ ਤਾਂ ਬਹੁਤ ਚੰਗੀ ਹਾਂ, ਬਹੁਤ ਵਧੀਆ, ਤੁਸੀਂ ਮੈਨੂੰ, ਮੈਂ ਤਾਂ ਸਿਆਣੀ ਹਾਂ, ਅਤੇ ਉਹ ਬੰਦੇ ਦਾ ਫਿਰ ਮੇਰੇ 'ਤੇ ਮਨ ਨਹੀਂ ਮਿਲੂਗਾ। ਅਗਲਾ ਕੋਈ ਇਹ ਉਹੀ ਹੈ ਜਿਹੜੀ ਨੇ ਸਾਡੇ ਨਾਲ ਐਂ ਕੀਤਾ ਸੀ। ਸੋ ਮੈਂ ਰੱਬ ਤੋਂ ਡਰ ਕੇ ਕਹਿਣੀ ਆ ਵੀ ਮੈਂ ਹਮੇਸ਼ਾ ਸੱਚ ਦਾ ਸਾਥ ਦਿੱਤਾ। ਮੈਂ ਜੈਸੀ ਵੀ ਹਾਂ ਲੋਕਾਂ ਦੇ ਸਾਹਮਣੇ ਆ, ਮੈਂ ਦਿਖਾਵਾ ਨਹੀਂ ਕਰਦੀ, ਡਰਦੀ ਨਹੀਂ, ਠੀਕ ਹੈ। ਮੈਨੂੰ ਮੈਂ ਇਸ ਚੀਜ਼ ਨੂੰ ਮੰਨਦੀ ਨਹੀਂ ਵੀ ਤੁਸੀਂ ਹਾਥੀ ਵਾਲਾ ਕੰਮ ਤਾਂ ਕਰੋ ਹੀ ਨਾ ਵੀ ਖਾਣ ਦੇ ਦੰਦ ਹੋਰ ਆ, ਦਿਖਾਉਣ ਦੇ ਹੋਰ ਆ। ਮੈਂ ਕਹਿੰਦੀ ਹਾਂ ਸੱਚ ਦਾ ਸਾਥ ਦੇ ਦਿਓ, ਚਾਹੇ ਤੁਹਾਡਾ ਉੱਥੇ ਕੋਈ ਤੁਹਾਡੇ ਨਾਲ ਖੜ੍ਹੇ ਜਾਂ ਨਾ ਖੜ੍ਹੇ, ਸੱਚ ਬੋਲੋ ਵੀ ਬਾਈ ਆਹ ਗੱਲ ਤਾਂ ਐਂ ਆ, ਹੈ ਨਾ। ਜਿਹਨੇ ਖੜ੍ਹਨਾ ਉਹ ਖੜੂ, ਜਿਹਨੇ ਜਾਣਾ ਉਹ ਜਾਊ। ਮੈਂ ਕਹਿੰਦੀ ਹਾਂ ਕਮ ਸੇ ਕਮ ਬੰਦਾ ਸੰਤੁਸ਼ਟ ਰਹਿੰਦਾ ਵੀ ਮੈਂ ਸੱਚ ਤਾਂ ਬੋਲਿਆ। ਉਹਨਾਂ ਨਾਲੋਂ ਤਾਂ ਮੈਂ ਕਹਿਣੀ ਆ ਵੀ ਬੰਦਾ ਬਹੁਤ ਜ਼ਿਆਦਾ ਚੰਗਾ ਜਿਨ੍ਹਾਂ ਦੇ ਦੋ ਦੋ ਚਿਹਰੇ ਆ। ਦੋ ਦੋ ਚਿਹਰੇ ਮਤਲਬ ਦੋ ਦੋ ਪਾਸੇ ਰਿਸ਼ਤੇ ਨਿਭਾ ਰਹੇ ਹੁੰਦੇ ਆ, ਉਹ ਦੋ ਰਿਸ਼ਤਿਆਂ ਨੂੰ ਧੋਖਾ ਦੇ ਰਹੇ ਹੁੰਦੇ ਆ, ਉਹ ਦੋਨੇ ਪਾਸੇ ਧੋਖਾ ਹੁੰਦਾ ਵੀ ਇੱਕ ਬੰਦਾ ਜਦੋਂ ਦੋ ਬੇੜੀਆਂ ਦੇ ਵਿੱਚ ਸਵਾਰ ਹੋ ਜਾਂਦਾ ਨਾ, ਤਾਂ ਫਿਰ ਉਹ ਉੱਧਰ ਵੀ ਧੋਖਾ ਦੇ ਰਿਹਾ ਹੁੰਦਾ, ਉੱਧਰ ਵੀ ਧੋਖਾ ਦੇ ਰਿਹਾ ਹੁੰਦਾ। ਮੈਂ ਕਹਿੰਦੀ ਹਾਂ ਇੱਕ ਪਾਸੇ ਲੱਗ ਜਾਓ। ਗੱਲਾਂ ਤੁਸੀਂ ਮੇਰੀਆਂ ਸਮਝ ਰਹੇ ਹੋ ਵੀ ਮੈਂ ਕੀ ਕਹਿਣਾ ਚਾਹੁੰਦੀ ਹਾਂ। ਇੱਕ ਪਾਸੇ ਲੱਗ ਕੇ ਰਹੋ, ਇੱਕ ਦੇ ਬਣ ਕੇ ਰਹੋ, ਚਾਹੇ ਉਹ ਰਿਸ਼ਤਾ ਤੁਹਾਡਾ ਜੋ ਮਰਜ਼ੀ ਹੈ, ਪਰ ਦੋ ਬੰਦਿਆਂ ਨੂੰ ਧੋਖੇ 'ਚ ਨਾ ਰੱਖੋ। ਐਦੂ ਵੱਡਾ ਕੋਈ ਪਾਪ ਹੋ ਨਹੀਂ ਸਕਦਾ।
ਠੀਕ ਹੈ? ਜੇ ਤੁਹਾਡੀ ਕਿਸੇ ਨਾਲ ਮੱਤ ਨਹੀਂ ਮਿਲਦੀ, ਅਗਲੇ ਨੂੰ ਬੋਲ ਕੇ ਕਹੋ ਵੀ ਮੇਰੀ ਤੇਰੇ ਨਾਲ ਮੱਤ ਨਹੀਂ ਮਿਲਦੀ ਵੀਰੇ, ਆਹ ਗੱਲ ਐਂ ਆ। ਜਦੋਂ ਤੁਸੀਂ ਅਗਲੇ ਕੋਲੇ ਵੀ ਝੂਠ ਬੋਲੀ ਜਾਂਦੇ ਹੋ, ਨਾ ਜੀ ਨਾ, ਤੂੰ ਵੀ ਬੰਦਾ ਜਾਂ ਤੂੰ ਬੁੜੀ ਬਹੁਤ ਚੰਗੀ ਆ, ਬਹੁਤ ਚੰਗਾ ਹੈ ਨਾ, ਇਹ ਗੱਲਾਂ ਕਰਦੇ ਰਹਿੰਦੇ ਹੋ, ਹੋਰ ਪਾਸੇ ਵੀ ਰਿਸ਼ਤੇ ਨਿਭਾ ਰਹੇ ਹੁੰਦੇ ਹੋ, ਉੱਥੇ ਕੰਮ ਬਹੁਤ ਗਲਤ ਹੁੰਦਾ ਵੀਰੇ। ਰਿਸ਼ਤਾ ਇੱਕ ਥਾਂ ਹੀ ਠੀਕ ਹੁੰਦਾ, ਚਾਹੇ ਉੱਥੇ ਤੁਹਾਡਾ ਗਾਟਾ ਲਹਿ ਜੇ, ਮੁੱਕਰੋ ਨਾ। ਇਹ ਤੁਹਾਡੀ ਸੰਤੁਸ਼ਟੀ ਆ, ਤੁਹਾਡੀ ਆਪਦੀ ਜ਼ਿੰਦਗੀ ਆ, ਤੁਹਾਨੂੰ ਰੱਬ ਨੇ ਜ਼ਿੰਦਗੀ ਦਿੱਤੀ ਹੈ, ਤੁਸੀਂ ਆਪਦੇ ਹਿਸਾਬ ਨਾਲ ਜਿਉਂ ਸਕਦੇ ਹੋ। ਤੁਸੀਂ ਕਈ ਵਾਰੀ ਤਾਂ ਲੋਕਾਂ ਦੇ ਡਰ ਡਰ 'ਚ ਐ ਨਾ ਹੋ ਜੇ, ਐ ਨਾ ਹੋ ਜੇ, ਇੰਨੇ ਕੁ ਗਲਤ ਸਟੈਪ 'ਤੇ ਚੱਲ ਜਾਂਦੇ ਹੋ, ਨਾ ਤਾਂ ਫਿਰ ਤੁਸੀਂ ਮੁੜਨ ਜੋਗਰੇ ਹੋ। ਕਿਉਂਕਿ ਇਹ ਫੋਨ ਜਦੋਂ ਵੀ ਕੋਈ ਮੈਨੂੰ ਫੋਨ ਕਰਦਾ, ਮੈਂ ਅਗਲੇ ਨੂੰ ਇੱਕੋ ਹੀ ਗੱਲ ਕਹਿਣੀ ਹੁੰਦੀ ਵੀ ਚਾਹੇ ਭਾਈ ਤੁਹਾਡੇ ਘਰੇ ਕਲੇਸ਼ ਪੈ ਜੇ, ਸਿੱਧਾ ਸੱਚ ਦੱਸੋ ਵੀ ਆਹ ਗੱਲ ਤਾਂ ਐਂ ਆ। ਪਰਦਾ ਕਿੰਨਾ ਕੁ ਚਿਰ ਰੱਖੋਗੇ? ਕਿਸੇ ਵੀ ਚੀਜ਼ ਦਾ ਪਰਦਾ ਕਦੇ ਰਹਿੰਦਾ ਨਹੀਂ ਹੁੰਦਾ, ਪਤਾ ਲੱਗ ਹੀ ਜਾਂਦਾ ਹੁੰਦਾ ਗਾ। ਮੇਰਾ ਤਾਂ ਇਹੀ ਮੰਨਣਾ ਵੀਰੇ, ਮੈਨੂੰ ਨਹੀਂ ਪਤਾ ਵੀ ਤੁਹਾਡਾ ਕੀ ਮੰਨਣਾ। ਆਪਾਂ ਤਾਂ ਸਿੱਧੀਆਂ ਸਪਸ਼ਟ ਗੱਲਾਂ ਕਰਦੇ ਹਾਂ ਵੀ ਦੋ ਦੋ ਪਾਸੇ ਰਿਸ਼ਤੇ ਰੱਖਣ ਨਾਲੋਂ ਰਿਸ਼ਤਾ ਇੱਕ ਥਾਂ ਰੱਖੋ, ਚਾਹੇ ਉਹ ਤੁਹਾਡਾ ਜਿਹੜਾ ਮਰਜ਼ੀ ਰਿਸ਼ਤਾ। ਤੁਸੀਂ ਦੋ ਬੰਦਿਆਂ ਨੂੰ ਜ਼ਿੰਦਗੀ ਬਰਬਾਦ ਨਾ ਕਰੋ। ਪਹਿਲੀ ਗੱਲ ਤਾਂ ਜੇ ਤੁਹਾਡਾ ਕਿਤੇ ਰਿਲੇਸ਼ਨ ਹੈਗਾ ਤਾਂ ਤੁਸੀਂ ਆਪਦੇ ਘਰਦਿਆਂ ਨੂੰ ਜ਼ਰੂਰ ਦੱਸੋ ਵੀ ਮੈਂ ਇੱਥੇ ਵਿਆਹ ਕਰਾਉਣਾ ਚਾਹੁੰਦਾ ਜਾਂ ਕਰਾਉਣੀ ਚਾਹੁੰਦੀ ਹਾਂ, ਸਿੱਧੀ ਜਿਹੀ ਗੱਲ ਹੈ। ਨਾਲੇ ਤਾਂ ਤੁਸੀਂ ਘਰਦਿਆਂ ਨੂੰ ਪੱਟ ਦਿੰਦੇ ਹੋ, ਨਾਲੇ ਫਿਰ ਤੁਹਾਡਾ ਮਤਲਬ ਵੀ ਲੋਕ ਰਹਿੰਦਾ ਹੁੰਦਾ ਮਾਰ ਦਿੰਦੇ ਆ। ਜਦੋਂ ਤੁਸੀਂ ਉਹ ਉਹ ਗੱਲਾਂ ਲੁਕਾਉਣ ਦੇ ਚੱਕਰ 'ਚ ਤੁਹਾਨੂੰ ਐਂ ਹੁੰਦਾ ਵੀ ਅਸੀਂ ਓਹਲੇ ਸ਼ੋਲੇ ਨਾਲ ਵੀ ਇਹ ਚੀਜ਼ਾਂ ਰਿਸ਼ਤੇ ਨਿਭ ਜਾਣਗੇ, ਨਹੀਂ ਨਿਭਦੇ ਹੁੰਦੇ ਵੀਰੇ, ਪਤਾ ਲੱਗੇ ਬਿਨਾਂ ਕਿਤੇ ਨਹੀਂ ਰਹਿੰਦਾ ਹੁੰਦਾ। ਜਮੈਣ ਵਿਆਹ ਹੋਏ ਹਵਾਏ ਦੋ ਦਿਨ ਕੁੜੀ ਜਾਂ ਮੁੰਡੇ ਨੂੰ ਵਿਆਹੇ ਨੂੰ ਹੋਏ ਹੁੰਦੇ, ਰਿਸ਼ਤੇ ਟੁੱਟ ਜਾਂਦੇ ਆ। ਕਾਰਨ ਕਾਰਨ ਇਹੀ ਆ ਵੀ ਤੁਸੀਂ ਘਰਦਿਆਂ ਨੂੰ ਖੁੱਲ੍ਹ ਕੇ ਨਹੀਂ ਦੱਸਦੇ। ਵੱਧ ਤੋਂ ਵੱਧ ਤੁਹਾਨੂੰ ਘਰ ਦੇ ਕੁੱਟ ਦੇਣਗੇ, ਮਾਰ ਦੇਣਗੇ, ਪਰ ਇੱਦੂ ਬੇਇੱਜ਼ਤੀ ਨਾਲ ਤਾਂ ਬਚੋਗੇ ਜਦੋਂ ਅਗਲਾ ਦਸ ਬੰਦਿਆਂ 'ਚ ਜਲੂਸ ਕੱਢਦਾ ਵੀ ਆਹ ਗੱਲ ਤਾਂ ਐਂ ਆ ਭਾਈ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮਾਪਿਆਂ ਨੂੰ ਵੀ ਕਹਿਣੀ ਆ ਵੀ ਤੁਸੀਂ ਥੋੜ੍ਹਾ ਜਿਹਾ ਤਾਂ ਆਪਦੇ ਬੱਚਿਆਂ ਨਾਲ ਅਟੈਚਮੈਂਟ ਹੋਇਆ ਕਰੋ। ਮੈਂ ਇਹ ਨਹੀਂ ਕਹਿੰਦੀ ਵੀ ਤੁਹਾਡੇ ਜਿਹੜੇ ਬੱਚੇ ਆ ਵੀ ਗਲਤ ਰਾਹਾਂ 'ਤੇ ਚੱਲਣ, ਮੇਰਾ ਇਹ ਇਹ ਮਕਸਦ ਨਹੀਂ ਹੈਗਾ ਕਿਤੇ ਗਲਤ ਮਤਲਬ ਕੱਢ ਲਓਗੇ। ਮੇਰਾ ਮਤਲਬ ਇਹ ਹੈ ਵੀ ਕਦੇ ਵੀ ਕਿਸੇ ਚੀਜ਼ ਦਾ ਪਰਦਾ ਰਹਿੰਦਾ ਨਹੀਂ ਹੁੰਦਾ ਜੀ, ਇੱਕ ਨਾ ਇੱਕ ਦਿਨ ਉਹ ਚੀਜ਼ ਦਾ ਪਤਾ ਲੱਗ ਜਾਂਦਾ, ਫਿਰ ਵਿਆਹੇ ਹੋਏ ਬੰਦੇ ਦਾ ਰਿਸ਼ਤਾ ਟੁੱਟਦਾ। ਉਦੋਂ ਚੰਗਾ ਵੀ ਤੁਸੀਂ ਆਪਦੇ ਬੱਚੇ ਨੂੰ ਸਮਝਾਓ ਬੁਝਾਓ ਵੀ ਭਾਈ ਦੇਖ ਲਾ, ਕੱਲ੍ਹ ਨੂੰ ਆਹ ਗੱਲਾਂ ਐਂ ਹੋਣਗੀਆਂ। ਜਦੋਂ ਤੁਹਾਡਾ ਬੱਚਾ ਤੁਹਾਥੋਂ ਡਰਦਾ, ਉਹ ਝੇਪ 'ਚ ਰਹਿ ਜਾਂਦਾ ਅਤੇ ਬਾਅਦ 'ਚ ਜਦੋਂ ਜਲੂਸ ਨਿਕਲਦਾ ਦੋ ਪਿੰਡਾਂ ਦੇ ਵਿੱਚ, ਅਤੇ ਉਹ ਫਿਰ ਕੰਮ ਗਲਤ ਹੋ ਜਾਂਦਾ, ਠੀਕ ਹੈ। ਆਪਾਂ ਇਕੱਲੇ ਨਹੀਂ ਹੈਗੇ ਜੀ, ਸਾਰੀ ਦੁਨੀਆ ਹੀ ਐਸੀ ਹੋ ਚੱਲੀ ਹੈ। ਆਪਦੇ ਬੱਚਿਆਂ ਨੂੰ ਪਹਿਲੀ ਗੱਲ ਤਾਂ ਬੱਚਿਆਂ ਨੂੰ ਸਾਰਾ ਕੁਛ ਦੱਸਦੇ ਰਹੋ ਵੀ ਭਾਈ ਇਹਦੇ ਰਿਜ਼ਲਟ ਐਂ ਹੁੰਦੇ ਆ, ਇਹਦੇ ਰਿਜ਼ਲਟ ਐਂ ਹੁੰਦੇ ਆ। ਆਪਦੇ ਬੱਚਿਆਂ ਦੇ ਦੁਸ਼ਮਣ ਨਹੀਂ, ਦੋਸਤ ਬਣ ਕੇ ਰਹੋ। ਕੁਛ ਤਾਂ ਬੱਚੇ ਗਲਤ ਸਟੈਪ ਐਂ ਚੱਕ ਲੈਂਦੇ ਆ ਵੀ ਸਾਡੇ ਘਰ ਦੇ ਐਂ ਨਾ ਕਰ ਦੇਣ, ਸਾਡੇ ਘਰ ਦੇ ਐਂ ਨਾ ਕਰ ਦੇਣ, ਅਤੇ ਫਿਰ ਉਹ ਉਹ ਜਮੀ ਬੰਦਾ ਬੋਲਣ ਜੋਗਰਾ ਨਹੀਂ ਰਹਿੰਦਾ, ਕਿਉਂਕਿ ਆਪਾਂ ਨੂੰ ਤਾਂ ਫਿਰ ਲੋਕਾਂ ਤੋਂ ਪਤਾ ਲੱਗਦਾ ਵੀ ਆਹ ਗੱਲ ਐਂ ਹੋ ਗਈ। ਇਸ ਕਰਕੇ ਕਹਿਣੀ ਆ ਵੀਰੇ ਵੀ ਮਾੜਾ ਕਹੋ ਮੈਨੂੰ, ਚੰਗਾ ਕਹੋ ਮੈਨੂੰ, ਕੋਈ ਫਰਕ ਨਹੀਂ ਪੈਂਦਾ, ਪਰ ਆਪਦੇ ਬੱਚਿਆਂ ਦੇ ਦੋਸਤ ਜ਼ਰੂਰ ਬਣ ਕੇ ਰਹੋ। ਬੱਚਿਆਂ ਨੂੰ ਪੁੱਛੋ ਵੀ ਤੁਹਾਡੀ ਕੀ ਖੁਆਇਸ਼ ਆ, ਕੀ ਤੁਸੀਂ ਚਾਹੁੰਦੇ ਹੋ। ਇਹ ਵੀ ਮੈਂ ਮੰਨਦੀ ਹਾਂ ਵੀ ਆਪਾਂ ਆਪਦੀ ਧੀ ਨੂੰ ਜਾਂ ਪੁੱਤ ਨੂੰ ਕਿਸੇ ਘਟੀਆ ਬੰਦੇ ਨਾਲ ਤੋਰ ਨਹੀਂ ਸਕਦੇ, ਜੋੜ ਨਹੀਂ ਸਕਦੇ, ਪਰ ਉਹਨੂੰ ਆਪਾਂ ਸਮਝਾ ਸਕਦੇ ਹਾਂ ਵੀ ਵੀਰੇ ਇਹਦੇ ਰਿਜ਼ਲਟ ਕੱਲ੍ਹ ਨੂੰ ਇਹ ਹੋਣੇ ਆ।
ਵੀ ਕੱਲ੍ਹ ਨੂੰ ਤੈਨੂੰ ਮੰਗ ਕੇ ਖਾਣਾ ਪੈ ਸਕਦਾ, ਵੀ ਮੂਹਰਲਾ ਬੰਦਾ ਨਹੀਂ ਚੰਗਾ, ਵੀ ਭਾਈ ਅਸੀਂ ਮਾਪੇ ਹਾਂ, ਤੈਨੂੰ ਪਾਲਿਆ, ਬਾਕੀ ਤੇਰੀ ਮਰਜ਼ੀ ਹੈ। ਜਿੱਥੋਂ ਤੱਕ ਮੇਰਾ ਆਈਡੀਆ ਨਾ ਜੀ, ਬੱਚੇ ਸਮਝ ਜਾਂਦੇ ਆ। ਮੇਰੇ ਕੋਲ ਇੱਕ ਕੁੜੀ ਦਾ ਫੋਨ ਆਇਆ ਸੀ, ਉਹ ਵਿਚਾਰੀ ਨਾ ਮੇਰੀ ਧੀ ਲੱਗਦੀ ਸੀ ਤੇ ਨਾ ਹੀ ਮੇਰੀ ਕੋਈ ਉਹ ਭੈਣ ਲੱਗਦੀ ਸੀ। ਮੈਂ ਉਹਨੂੰ ਵੈਸੇ ਹੀ ਸਮਝਾਤਾ ਵੀ ਇਹਨਾਂ ਦੇ ਰਿਜ਼ਲਟ ਆ ਨਿਕਲਣਗੇ ਕੁੜੀਆ, ਬਾਕੀ ਤੇਰੀ ਮਰਜ਼ੀ ਹੈ। ਉਹਨੇ ਮੇਰੀ ਗੱਲ ਮੰਨੀ। ਮੈਂ ਕਿਹਾ ਜੋ ਇਨਸਾਨ ਤੁਹਾਡੇ ਨਾਲ ਪਹਿਲੀਆਂ 'ਚ ਹੀ ਬਹਿਬਤਾਂ ਕਰੀ ਜਾਂਦਾ, ਪਹਿਲੀਆਂ 'ਚ ਹੀ ਤੁਹਾਨੂੰ ਧਮਕੀਆਂ ਦੇਈ ਜਾਂਦਾ, ਮੈਂ ਕਰ ਦੂੰ, ਮੈਂ ਬਾਹ ਕਰ ਦੂੰ, ਮੈਂ ਨਹੀਂ ਕਰਨ ਦੇਣਾ, ਮੈਂ ਕਿਹਾ ਤੁਹਾਡੇ ਨਾਲ ਸਾਥ ਕਿੱਥੋਂ ਨਿਭਾ ਦੂਗਾ ਜੋ ਤੈਨੂੰ ਅੱਜ ਇੰਨੇ ਬੰਧਨਾਂ 'ਚ ਬੰਨ੍ਹ ਰਿਹਾ। ਮੈਂ ਨਾ ਕਦੇ ਕਿਸੇ ਦਾ ਵੀਡੀਓ 'ਚ ਲੈਤਾ ਤੇ ਨਾ ਮੈਂ ਲਵਾਂ, ਕਿਉਂਕਿ ਹਰ ਇੱਕ ਦੀ ਪਰਸਨਲ ਲਾਈਫ ਹੁੰਦੀ ਹੈ ਜੀ। ਆਪਾਂ ਨਹੀਂ ਚਾਹੁੰਦੇ ਵੀ ਕਿਸੇ ਬੱਚੇ ਦਾ ਕੋਈ ਵੀ ਗੱਲਬਾਤ ਹੋਵੇ। ਪਰ ਮੈਂ ਉਹ ਕੁੜੀ ਨੂੰ ਇੱਕ ਵਾਰੀ ਸਮਝਾਇਆ, ਮੈਨੂੰ ਬਹੁਤ ਸੋਹਣਾ ਲੱਗਿਆ, ਉਹ ਕੁੜੀ ਸਮਝ ਗਈ। ਉਹ ਕਹਿੰਦੀ ਆਂਟੀ ਮੈਨੂੰ ਤੁਹਾਡੀਆਂ ਗੱਲਾਂ ਬਹੁਤ ਚੰਗੀਆਂ ਲੱਗੀਆਂ, ਵੀ thank you ਤੁਹਾਡਾ। ਮੈਂ ਕਿਹਾ ਵੀ ਦੇਖ ਲੈ ਭਾਈ, ਜੋ ਬੰਦਾ ਤੈਨੂੰ ਅੱਜ ਇੰਨੀ ਪਰੇਸ਼ਾਨੀ ਦੇ ਰਿਹਾ, ਤੇਰੇ ਨਾਲ ਸ਼ਰਤਾਂ ਰੱਖ ਰਿਹਾ ਵੀ ਮੈਂ ਨਹੀਂ ਕਰਨ ਦੇਣਾ, ਮੈਂ ਯਾਹ ਨਹੀਂ ਕਰਨ ਦੇਣਾ, ਮੈਂ ਬਾਹ ਨਹੀਂ ਕਰਨ ਦੇਣਾ, ਕਿੱਥੇ ਗਈ ਸੀ, ਕਿੱਧਰ ਗਈ ਸੀ, ਜਿਹੜਾ ਬੰਦਾ ਇੰਨਾ ਸ਼ੱਕ ਕਰੀ ਜਾਂਦਾ ਤੁਹਾਡੇ ਤੇ ਪਹਿਲੀਆਂ 'ਚ ਹੀ, ਮੈਂ ਕਿਹਾ ਉਹ ਬਾਅਦ 'ਚ ਤੁਹਾਨੂੰ ਕੀ ਸੁੱਖ ਦੇਊਗਾ, ਬਾਅਦ 'ਚ ਤਾਂ ਮੈਂ ਕਿਹਾ ਛਿੱਤਰਾਂ ਨੂੰ ਥਾਂ ਹੀ ਹੁੰਦਾ। ਦੇਖੋ ਜੀ, ਦੁਨੀਆ ਵਿਸ਼ਵਾਸ ਤੇ ਕਾਇਮ ਹੈ, ਪਰ ਮੇਰਾ ਮੰਨਣਾ ਇੱਕੋ ਹੀ ਆ ਵੀ ਸਦਾ ਸੱਚ ਬੋਲੋ, ਚਾਹੇ ਉਹਦੇ ਲਈ ਤੁਹਾਡੇ ਨਾਲ ਜੋ ਮਰਜ਼ੀ ਹੋਵੇ, ਕਿਉਂਕਿ ਇੱਕ ਵਾਰੀ ਸੱਚ ਬੋਲਿਆ ਬਾਰ-ਬਾਰ ਤੁਸੀਂ ਤੰਗ ਨਹੀਂ ਹੋਵੋਗੇ, ਤੇ ਝੂਠ ਨੂੰ ਤੁਸੀਂ ਜਿੰਨਾ ਲੁਕਾਉਣ ਦੀ ਕੋਸ਼ਿਸ਼ ਕਰੋਗੇ, ਬਾਰ-ਬਾਰ ਤੁਹਾਡੇ ਮੂਹਰੇ ਆਊਗਾ, ਤੰਗ ਕਹੂਗਾ, ਤੰਗ ਹੋਊਗਾ। ਮੇਰਾ ਤਾਂ ਇਹੀ ਮੰਨਣਾ ਜੀ, ਤੁਹਾਡਾ ਕੀ ਮੰਨਣਾ ਮੈਨੂੰ ਨਹੀਂ ਪਤਾ। ਮੈਂ ਤਾਂ ਇੱਕੋ ਹੀ ਗੱਲ ਜਾਣਦੀ ਹਾਂ ਵੀ ਸੱਚ ਬੋਲੋ, ਚਾਹੇ ਮੂਹਰਲੇ ਨੂੰ ਕੌੜਾ ਲੱਗੇ, ਚਾਹੇ ਜੋ ਮਰਜ਼ੀ ਲੱਗੇ, ਚਾਹੇ ਜੋ ਮਰਜ਼ੀ ਹੋ ਜੇ। ਦੋ ਕੁ ਦੋ ਕੁ ਮਿੰਟਾਂ ਦਾ, ਦਸ ਕੁ ਮਿੰਟਾਂ ਦਾ ਗੁੱਸਾ ਹੁੰਦਾ, ਪਰ ਅਗਲੇ ਨੂੰ ਸੱਚ ਦੱਸੋ ਵੀ ਆਹ ਗੱਲ ਐਂ ਆ। ਝੂਠ ਨਹੀਂ ਲੁਕਦੇ ਹੁੰਦੇ ਵੀਰੇ, ਨਾ ਤਾਂ ਝੂਠ ਦੇ ਰਿਸ਼ਤੇ ਲੁਕਣ, ਨਾ ਤੁਹਾਡਾ ਝੂਠ ਬੋਲਿਆ ਲੁਕੇ। ਇੱਕ ਨਾ ਇੱਕ ਦਿਨ ਉਹ ਪਰਸਨ ਕੋਲੇ ਉਹ ਗੱਲਾਂ ਪਹੁੰਚ ਹੀ ਜਾਂਦੀਆਂ, ਫਿਰ ਤੁਹਾਡੇ ਬਣੇ ਬਣਾਏ ਰਿਸ਼ਤੇ ਵਿਗੜ ਜਾਂਦੇ ਆ। ਵਿਗੜ ਕੇ ਜਾਂਦੇ, ਬੰਦਾ ਜ਼ਿਆਦਾ ਖਿੱਝ ਜਾਂਦਾ ਵੀ ਤੂੰ ਮੈਥੋਂ ਭਰੋਸਾ ਕੀਤਾ, ਤੂੰ ਮੇਰੇ ਨਾਲ ਐਂ ਕੀਤਾ, ਤੂੰ ਮੇਰੇ ਨਾਲ ਬਾਹ ਕੀਤਾ। ਨਾਲੇ ਤਾਂ ਉੱਥੇ ਮਾਂ ਪਿਓ ਪੱਟਿਆ ਜਾਂਦਾ ਜਿਹਨੇ ਲੱਖਾਂ ਵਿਆਹ 'ਤੇ ਲਾਇਆ ਹੁੰਦਾ, ਨਾਲੇ ਉੱਥੇ ਤੁਸੀਂ ਪੱਟੇ ਜਾਂਦੇ ਹੋ, ਕਿਉਂਕਿ ਨਾ ਤਾਂ ਤੁਸੀਂ ਉੱਧਰ ਦੇ ਰਹਿੰਦੇ ਹੋ, ਨਾ ਉੱਧਰ ਦੇ ਰਹਿੰਦੇ ਹੋ। ਸੋ ਆਪਦੀ ਫੈਮਿਲੀ ਨੂੰ ਸੱਚ ਦੱਸਿਆ ਕਰੋ, ਆਪਦੀ ਫੈਮਿਲੀ ਤੋਂ ਕਿਸੇ ਚੀਜ਼ ਦਾ ਪਰਦਾ ਨਾ ਰੱਖਿਆ ਕਰੋ, ਕਿਉਂਕਿ ਪਰਦੇ ਹੀ ਬੰਦੇ ਨੂੰ ਮਰਵਾ ਦਿੰਦੇ ਆ ਇੱਕ ਦਿਨ। ਪਰਦਾ ਬਹੁਤਾ ਚਿਰ ਨਹੀਂ ਰਹਿੰਦਾ। ਨਾਲੇ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ ਤੇ ਤਾਂ ਪਰਦੇ ਬਿਲਕੁਲ ਵੀ ਨਹੀਂ ਰਹਿੰਦੇ। ਬਾਕੀ ਤੁਹਾਨੂੰ ਕਿੱਦਾਂ ਲੱਗਦਾ ਮੈਨੂੰ ਨਹੀਂ ਪਤਾ, ਮੈਂ ਤਾਂ ਜੋ ਦੇਖਦੀ ਹਾਂ ਵੀ ਝੂਠ ਲੋਕਾਂ ਦੇ ਸਾਹਮਣੇ ਆਈ ਜਾਂਦੇ ਆ, ਰਿਸ਼ਤੇ ਟੁੱਟੀ ਜਾਂਦੇ ਆ, ਬੱਚੇ ਵੀ ਹੋ ਜਾਂਦੇ ਆ, ਬੱਚੇ ਹੋਣ ਤੋਂ ਬਾਅਦ ਵੀ ਰਿਸ਼ਤੇ ਟੁੱਟ ਜਾਂਦੇ ਆ, ਵੀ ਆਹ ਗੱਲ ਤਾਂ ਐਂ ਸੀ, ਤੁਸੀਂ ਦੱਸਿਆ ਨਹੀਂ, ਜੋ ਵੋ। ਅਗਲੇ ਨੂੰ ਬਹਾਨਾ ਚਾਹੀਦਾ ਹੁੰਦਾ ਜੀ ਬੋਲਣ ਨੂੰ। ਇੱਕ ਦੇ ਬਣ ਕੇ ਰਹੋ, ਜੋ ਜਿੱਥੇ ਵੀ ਤੁਹਾਡਾ ਮਨ ਹੈ, ਜੈਸੇ ਵੀ ਹੋ ਤੁਸੀਂ, ਰਿਸ਼ਤਾ ਇੱਕ ਨਾਲ ਹੀ ਨਿਭਦਾ ਹੁੰਦਾ, ਬਾਹਲਿਆਂ ਨਾਲ ਰਿਸ਼ਤੇ ਨਹੀਂ ਨਿਭਦੇ, ਉੱਥੇ ਤੁਸੀਂ ਮਾਰੇ ਜਾਂਦੇ ਹੋ, ਕਿਉਂਕਿ ਚੋਰੀ ਦੇ ਰਿਸ਼ਤੇ ਕਦੇ ਵੀ ਨਿਭਦੇ ਨਹੀਂ ਹੁੰਦੇ। ਜੈਸੇ ਵੀ ਹੋ ਤੁਸੀਂ ਲੋਕਾਂ ਸਾਹਮਣੇ ਸੋ ਰਹੋ, ਲੁਕਣ ਦੀ ਕੋਸ਼ਿਸ਼ ਨਾ ਕਰੋ। ਜਦੋਂ ਤੁਸੀਂ ਲੁਕਣ ਦੀ ਕੋਸ਼ਿਸ਼ ਕਰਦੇ ਹੋ ਨਾ, ਲੋਕ ਤੁਹਾਨੂੰ ਜ਼ਿਆਦਾ ਤੰਗ ਕਰਦੇ ਆ, ਬਹੁਤ ਤੰਗ ਕਰਦੇ ਆ। ਐਸਾ ਕੋਈ ਦੁਨੀਆ 'ਤੇ ਰਿਸ਼ਤਾ ਹੈ ਨਹੀਂ ਜਿਹਦਾ ਨਾ ਲੋਕਾਂ ਨੂੰ ਪਤਾ ਹੋਵੇ। ਪਰ ਇੱਕ ਵਾਰੀ ਜੇ ਤੁਸੀਂ ਸੱਚ ਬੋਲ ਕੇ ਉਹ ਚੀਜ਼ ਬਾਹਰ ਕੱਢ ਲਓਗੇ ਨਾ, ਤੇ ਬਾਰ-ਬਾਰ ਦੁਖੀ ਨਹੀਂ ਹੋਵੋਗੇ। ਜਿੰਨਾ ਤੁਸੀਂ ਝੂਠ ਬੋਲੀ ਜਾਓਗੇ, ਉਨਾ ਤੁਹਾਨੂੰ ਲੋਕ ਪਰੇਸ਼ਾਨ ਕਰੀ ਜਾਣਗੇ। ਬਾਕੀ ਤੁਹਾਡੀ ਮਰਜ਼ੀ ਕੀ ਹੈ ਮੈਨੂੰ ਨਹੀਂ ਪਤਾ, ਪਰ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਵੀਰੇ, ਵੀ ਰਿਸ਼ਤਾ ਇੱਕ ਥਾਂ ਰੱਖੋ, ਨਿਭਾਓ, ਪਿਆਰ ਨਾਲ ਨਿਭਾਓ, ਪਾਸਾ ਵੱਟੋ ਲੜਾਈਆਂ ਪੜਾਈਆਂ ਤੋਂ, ਖੁਸ਼ ਰਹੋ। ਜੈਸੇ ਹੋ ਅਗਲੇ ਨੂੰ ਕਹਿ ਦਿਓ ਵੀ ਮੈਂ ਤਾਂ ਐਸਾ ਬੰਦਾ, ਠੀਕ ਹੈ, ਤੈਨੂੰ ਪਸੰਦ ਆ ਠੀਕ ਹੈ, ਨਹੀਂ ਤੇ ਨਹੀਂ ਸਹੀ, ਠੀਕ ਹੈ। ਕਦੇ ਵੀ ਜ਼ੋਰ ਜ਼ਬਰਦਸਤੀ ਨਾਲ ਰਿਸ਼ਤੇ ਨਹੀਂ ਨਿਭਦੇ, ਇਹ ਮਨ ਹੁੰਦਾ ਜੀ। ਜੇ ਤਾਂ ਤੁਹਾਡੇ ਨਾਲ ਕੋਈ ਖੜ੍ਹ ਗਿਆ ਤਾਂ ਤੁਹਾਡਾ ਮਨ ਉਹ 'ਤੇ ਆ ਗਿਆ, ਜੇ ਤੁਹਾਡੇ ਨਾਲ ਕੋਈ ਨਹੀਂ ਖੜ੍ਹਾ, ਉਹਨੇ ਤੁਹਾਡੇ ਨਾਲ ਫਰੋਡ ਹੀ ਕੀਤਾ, ਤੁਹਾਨੂੰ ਪਰੇਸ਼ਾਨ ਕੀਤਾ, ਤਾਂ ਤੁਹਾਡੇ ਦਿਲ 'ਚ ਨਫ਼ਰਤ ਵੀ ਫਿਰ ਉਹਦੇ ਲਈ ਗੂੜ੍ਹੀ ਪੈ ਜਾਂਦੀ ਹੈ, ਫਿਰ ਉਹ ਭਰਦੀ ਨਹੀਂ। ਇਹ ਗੱਲਾਂ ਸੱਚੀਆਂ ਜੀ, ਇੱਕ ਵਾਰੀ ਪਈ ਦਰਾਰ ਕਿਸੇ ਚੀਜ਼ 'ਚ ਕਦੇ ਭਰਦੀ ਨਹੀਂ। ਸ਼ੀਸ਼ਾ ਟੁੱਟ ਜੇ ਉਹ ਨਹੀਂ ਮਿਲਦਾ। ਕਿਸੇ ਵੀ ਚੀਜ਼ ਨੂੰ ਦੁਬਾਰ ਨੂੰ ਦੁਬਾਰੇ ਤੋੜ ਕੇ ਨਵੀਂ ਬਣਾਉਂਗੇ, ਨਹੀਂ ਉਹ ਗੱਲ ਬਣਦੀ, ਕਦੇ ਵੀ ਨਹੀਂ ਬਣਦੀ। ਵੀ ਇੱਕ ਵਾਰੀ ਜਦੋਂ ਦਰਾਰ ਪੈ ਜੇ ਨਾ, ਉਹ ਗੱਲਾਂ ਕਦੇ ਲੋਟ ਹੁੰਦੀਆਂ ਨਹੀਂ, ਨਹੀਂ ਹੁੰਦੀਆਂ, ਇਹ ਮੇਰਾ ਮੰਨਣਾ। ਬਾਕੀ ਲੋਕ ਕੀ ਕਹਿੰਦੇ ਆ ਆਪਾਂ ਨਹੀਂ ਜਾਣਦੇ, ਪਰ ਮੈਨੂੰ ਤਾਂ ਇਹ ਪਤਾ ਵੀ ਜਿੱਥੇ ਕਿਤੇ ਫਰਕ ਪੈ ਗਿਆ ਕਿਸੇ ਦਾ, ਉਹ ਕਦੇ ਭਰਦਾ ਨਹੀਂ ਹੁੰਦਾ। ਚੁੱਪ ਕਰ ਜਾਂਦਾ ਬੰਦਾ, ਮਨ ਟੇਢਾ ਵੇਢਾ ਲਾ ਲੈਂਦਾ, ਨਹੀਂ ਡਿਸਟਰਬ ਕਰਦਾ ਕਿਸੇ ਨੂੰ ਅਤੇ ਨਾ ਕਿਸੇ ਦੀ ਗੱਲ 'ਚ ਆਉਣਾ ਚਾਹੁੰਦਾ, ਪਰ ਦਰਾਰ ਨਹੀਂ ਭਰਦੀ। ਦਰਾਰ ਦਰਾਰ ਹੁੰਦੀ ਹੈ। ਕਿਸੇ ਨੇ ਸੱਚ ਕਿਹਾ, ਦੁੱਧ ਫਟਿਆ ਅਤੇ ਸ਼ੀਸ਼ਾ ਟੁੱਟਿਆ, ਕਦੇ ਵੀ ਦੁਬਾਰੇ ਉਹ ਗੱਲ ਨਹੀਂ ਬਣਦੀ। ਇਹ ਗੱਲ ਹੰਡਰਡ ਪਰਸੈਂਟ ਸੱਚ ਹੈ। ਸੋ ਜਿੰਨਾ ਸੱਚ ਬੋਲੋਗੇ ਸੁਖੀ ਰਹੋਗੇ, ਜਿੰਨਾ ਤੁਸੀਂ ਝੂਠ ਬੋਲ ਕੇ, ਫਰੋਡ ਬੋਲ ਕੇ ਰਿਸ਼ਤਿਆਂ 'ਚ ਹੇਰਾ ਫੇਰੀਆਂ ਕਰੋਗੇ, ਉਨੇ ਕਲੇਸ਼ ਪਊਗਾ। ਬਾਕੀ ਤੁਹਾਡੀ ਮਰਜ਼ੀ ਆ, ਆਪਦੀ ਫੈਮਿਲੀ ਨਾਲ ਪਿਆਰ ਨਾਲ ਰਹੋ, ਆਪਦੇ ਬੱਚਿਆਂ ਨੂੰ ਪਿਆਰ ਨਾਲ ਰੱਖੋ, ਬੱਚਿਆਂ ਨੂੰ ਗਾਈਡ ਕਰਦੇ ਰਹੋ ਤਾਂ ਕਿ ਬੱਚੇ ਗਲਤ ਸਟੈਪ ਨਾ ਚੱਕਣ, ਨਾਲੇ ਤੁਹਾਨੂੰ ਭਰਨਾ ਪਵੇ, ਨਾਲੇ ਬੱਚਿਆਂ ਨੂੰ ਭਰਨਾ ਪਵੇ। ਸੋ ਮੇਰੀ ਵੀਡੀਓ ਤੁਹਾਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਗਰ ਤੁਹਾਨੂੰ ਮੇਰੀ ਵੀਡੀਓ ਨਹੀਂ ਵੀ ਪਸੰਦ ਆਉਂਦੀ ਤਾਂ ਵੀ ਕੋਈ ਗੱਲ ਨਹੀਂ ਵੀਰੇ, ਆਪਾਂ ਤਾਂ ਫਿਰ ਉਹੀ ਗੱਲਾਂ ਦੱਸਦੇ ਜਿਹੜੀਆਂ ਸੱਚੀਆਂ ਜਿਹੀਆਂ ਹੁੰਦੀਆਂ। ਕੋਈ ਆਪਾਂ ਨੂੰ ਵਿਊ ਵਿਊ ਦਾ ਕੋਈ ਚੱਕਰ ਨਹੀਂ, ਪਰ ਆਪਾਂ ਇਹ ਚਾਨਣਾ ਤਾਂ ਪਾਉਣਾ ਚਾਹੁੰਦੇ ਵੀ ਦੁਨੀਆ 'ਚ ਹੋ ਰਿਹਾ, ਦੁਨੀਆ ਲੁਕੋ ਰਹੀ ਹੈ, ਸਭ ਕੁਛ ਹੋ ਰਿਹਾ ਇੱਥੇ, ਸਭ ਕੁਛ ਸਭ ਤੁਸੀਂ ਜਾਣੀ ਜਾਣੋ। ਇੰਨੇ ਕੁ ਲੋਕ ਦੁਖੀ ਹੈ, ਸ਼ੋਅ ਨਹੀਂ ਹੋਣਾ ਚਾਹੁੰਦੇ। ਜਿਵੇਂ ਕਿ ਆਪਾਂ ਕਹਿੰਦੇ ਨੇ ਨਾ ਵੀ ਪੋਚਾ ਮਾਰਤਾ ਗੱਲ ਤੇ ਉਹ ਕੰਮ ਹੈ, ਪਰ ਦੁਖੀ ਲੋਕ ਅੰਦਰੋਂ ਨਾ ਐਨ ਜਿਵੇਂ ਕਹਿੰਦੇ ਨੇ ਵੀ ਫਟਣ 'ਤੇ ਆਇਆ ਪਿਆ ਗੁਬਾਰਾ, ਉਹ ਕੰਮ ਹੋਇਆ ਪਿਆ ਲੋਕਾਂ ਦਾ। ਪਰ ਆਪਣੀ ਜ਼ਿੰਦਗੀ 'ਚ ਆਪਾਂ ਖੁੱਲ੍ਹ ਕੇ ਜਿਉਂਦੇ ਹਾਂ, ਸੱਚ ਬੋਲਦੇ ਹਾਂ, ਨਾ ਕਿਸੇ ਤੋਂ ਝਿਪਦੇ ਹਾਂ। ਜੇ ਅਗਲਾ ਕਹੇ ਆਹ ਗੱਲ ਆਇਆ, ਜੇ ਉਹ ਸੱਚੀ ਹੈ, ਮੈਂ ਕਹਿੰਦੀ ਹਾਂਜੀ ਹੈਗੀ ਹੈ, ਠੀਕ ਹੈ, ਸਹੀ ਸੁਣਿਆ ਤੁਸੀਂ। ਪਰ ਲੋਕਾਂ ਵਾਂਗੂ ਆਪਾਂ ਚਾਪਲੂਸੀਆਂ ਨਹੀਂ ਮਾਰਦੇ, ਨਾ ਮਾਰੀਆਂ ਵੀਰੇ ਨਾ ਮਾਰੀਏ। ਜੈਸੇ ਆ ਮਾੜੇ ਆ ਚੰਗੇ ਆ, ਰੱਬ ਦੇ ਬਣਾਏ ਬੰਦੇ ਆ, ਜਿੰਨੀ ਜੂਨ ਦਿੱਤੀ ਆ ਭੋਗ ਕੇ ਇਸ ਦੁਨੀਆ ਤੋਂ ਚੱਲ ਜਾਂਗੇ। ਪਰ ਫਰੋਡੀਆਂ ਨਾਲੋਂ ਤਾਂ ਅਸੀਂ ਬਹੁਤ ਜ਼ਿਆਦਾ ਚੰਗੇ ਆ ਵੀ ਅਸੀਂ ਫਰੋਡ ਨਹੀਂ ਕਰਦੇ, ਜੈਸੇ ਵੀ ਆ ਸਾਹਮਣੇ ਆ। ਸੋ ਆਪ ਸਭ ਨੂੰ ਗੁਰੂ ਰਾਮਦਾਸ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਸਦਾ ਖੁਸ਼ ਰਹੋ, ਪਰਮਾਤਮਾ ਕਰੇ ਤੁਹਾਡੇ ਘਰ ਦੇ ਵਿੱਚ ਕਦੇ ਫਰਕ ਨਾ ਪਵੇ ਤੇ ਵਾਹਿਗੁਰੂ ਤੁਹਾਡੀ ਫੈਮਿਲੀ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।